ਲੱਗਣਾ ਇੱਕ ਟਾਂਕੇ ਲੱਗਣਗੇ ਉਹ ਤੇ ਸੂਈ ਨਾਲ। ਦੇਖਿਓ ਡਾਕਟਰ ਸਾਹਿਬ, ਸੂਈ ਨਾਲ ਖੇਡਣੋਂ ਹਟਦੇ ਜੇ ਟਾਂਕੇ ਲਾਉਣੇ ਪੈਣਗੇ। ਜਿਵੇਂ ਕੱਪੜੇ ਸਿਉਂਦੇ ਨੇ, ਐ ਸਿਉਂਊਗਾ ਡਾਕਟਰ ਫਿਰ ਸਿਰ। ਲਵਾਵਾਂ ਟੀਕਾ ਉੱਥੇ?
ਨਹੀਂ।
ਲਵਾ ਲੈ ਇੱਕ।
ਨਹੀਂ ਚਾਚੂ।
ਨਹੀਂ, ਖੇਲੇਗਾ ਫਿਰ ਆਰਾਮ ਨਾਲ।
ਨਹੀਂ ਚਾਚੂ, ਸੱਚੀ ਨਹੀਂ ਖੇਲਦਾ, ਹੁਣ ਨਹੀਂ ਖੇਲਦਾ, ਹੁਣ ਨਹੀਂ ਖੇਲਦਾ।
ਨਹੀਂ, ਵਧੀਆ ਖੇਲੇਗਾ ਫਿਰ। ਟੀਕਾ ਲਵਾ ਲਾ ਉੱਥੇ।
ਮੈਂ ਨਹੀਂ ਲਵਾਉਣਾ।
ਹੈਂ? ਕੀ ਗੱਲ?
ਲਵਾ ਲਿਆ ਬਸ।
ਨਹੀਂ, ਸਿਰ 'ਚ। ਹੈਂ?
ਚਾਚੂ, ਨਹੀਂ।
ਸਿਰ 'ਚ ਇੱਥੇ ਲਵਾ ਲੈ ਉਰੇ।
ਨਹੀਂ।
ਬੜਾ ਮੱਝਾਂ ਵਾਲਾ।
ਨਹੀਂ।
ਲਵਾ ਲਾ, ਮੈਂ ਕਹਿਣਾ ਡਾਕਟਰ ਨੂੰ।
ਨਹੀਂ, ਨਹੀਂ।
ਇੱਕ ਲਵਾ ਲਾ।
ਚਾਚੂ।
ਐਡਾ ਕੁ ਬੜਾ ਟੀਕਾ ਲੱਗੂਗਾ, ਪੈ ਜਾ। ਇੱਧਰ ਨੂੰ ਹੋ ਕੇ ਪੈ ਜਾ।
ਡਰਨਾ, ਡਰਨਾ।
ਡਰ ਨਾ।
ਇੱਥੇ ਨਹੀਂ ਲੱਗਣਾ।
ਇੱਥੇ ਹੀ ਲੱਗ, ਲੱਤ ਸਿੱਧੀ ਕਰ ਲੈ।
ਹਾਂ, ਸਿੱਧੀ ਕਰ ਲੱਤ। ਹਾਂ,
ਲੱਤ ਸਿੱਧੀ ਕਰ ਲੈ। ਲੱਗਿਆ ਦੁੱਖ? ਨਹੀਂ। ਨਹੀਂ? ਮਲ ਲਾ, ਮਲ ਲਾ।
ਇੱਥੇ ਲੱਗਣਾ ਨਾਲ ਕਹਿੰਦੇ।